ਜਦੋਂ ਬਾਬਾ ਸ਼੍ਰੀਚੰਦ ਸਾਹਿਬ ਨੂੰ ਪਤਾ ਲੱਗਾ ਨਾ ਕਿ ਜੀ ਘੁੰਗਣੀਆਂ ਵੇਚਣ ਵਾਲਾ ਸੀ ਕੋਈ ਜੇਠਾ ਗੁਰੂ ਅਮਰਦਾਸ ਜੀ ਨੇ ਆਪਣਾ ਦਮਾਦ ਬਣਾ ਲਿਆ ਬਾਅਦ ਵਿੱਚ ਉਹਨੂੰ ਗੁਰੂ ਨਾਨਕ ਦੇ ਤਖਤ ਤੇ ਬਿਠਾ ਦਿੱਤਾ ਤੇ ਬਾਬਾ ਸ਼੍ਰੀਚੰਦ ਸੁਣ ਕੇ ਕਹਿੰਦੇ ਇੰਨਾ ਕਿੰਨਾ ਕੁ ਗੁਣ ਹੈ ਉਸ ਗੁਰੂ ਰਾਮਦਾਸ ਵਿੱਚ ਜਿਹੜਾ ਉਹਨੂੰ ਤਖਤ ਸਿहासन ਦਾ ਮਾਲਕ ਬਣਾ ਕਹਿੰਦੇ ਚਲੋ ਜਾ ਕੇ ਦੇਖਨੇ ਚੱਲ ਪਏ ਬਾਬਾ ਸ਼੍ਰੀਚੰਦ ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਐਂ ਦਰਵਾਜ਼ਾ ਲੱਗਿਆ ਬਾਦਸ਼ਾਹ ਤਖਸਿੰਧਾ ਸੰਦੇ ਬੈਠੇ ਨੇ ਬਾਬਾ ਸ਼੍ਰੀਚੰਦ ਸਾਹਿਬ ਆਏ ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬੈਠਿਆ ਵੇਖਿਆ ਬਾਬਾ ਸ਼੍ਰੀਚੰਦ ਆਉਂਦੇ ਨੇ ਅਦਬ ਨਾਲ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਉੱਠ ਕੇ ਖੜੇ ਹੋਉਂਦੇ ਆਉਂਦਿਆਂ ਬਾਬਾ ਸ਼੍ਰੀਚੰਦ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖਲੋ ਗਏ ਦੇਖ ਖਲੋ ਤੇ ਪਤਾ ਕੀ ਬੋਲੇ ਕਹਿੰਦੇ ਤੂੰ ਹੀਓ ਗੁਰੂ ਰਾਮਦਾਸ ਹੈ ਤੇ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ ਕਹਿੰਦੇ ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ ਤੇ ਬਾਬਾ ਸ਼੍ਰੀਚੰਦ ਸਾਹਿਬ ਬੋਲੇ ਕਹਿੰਦੇ ਗੁਰੂ ਰਾਮਦਾਸ ਬਾਣਾ ਬਹੁਤ ਲੰਬਾ ਵਧਾਇਆ ਕਾਦੇ ਵਾਸਤੇ ਤੇ ਪੰਗ ਗੁਰੂ ਰਾਮਦਾਸ ਮਹਾਰਾਜ ਨਿਮਰਤਾਜ ਬੋਲੇ ਕਹਿੰਦੇ ਜੀ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ ਇੰਨੀ ਗੱਲ ਸੁਣੀ ਵਾਪੇ ਸ਼੍ਰੀ ਜਨ ਦਾ ਦਿਲ ਵਹਿ ਤੁਰਿਆ ਅੱਖਾਂ ਚੋਂ ਹੰਜੂ ਵਿਰਾਗ ਦੇ ਕਰਨ ਲੱਗੇ ਕਹਿੰਦੇ ਵੇਖਣ ਆਏ ਸੀ ਕਿਹੜਾ ਗੁਣ ਹੈ ਗੁਰੂ ਰਾਮਦਾਸ ਵਿੱਚ ਹੱਥ ਜੋੜ ਕੇ ਪਤਾ ਕੀ ਬੋਲੇ ਕਹਿੰਦੇ ਗੁਰੂ ਰਾਮਦਾਸ ਤੋਡੀ ਨਿਮਰਤ ਨੇ ਸਾਡਾ ਘਰ ਲੁੱਟ ਲਿਆ ਉਹ ਜੋ ਕੁਝ ਮੇਰੇ ਵੇਸੀ ਅੱਜ ਤੁਸੀਂ ਉਹ ਵੀ ਖੋਲ੍ਹ